ਸਿੰਘ ਸਟੇਡੀਅਮ ਵਿੱਚ ਪ੍ਰੈਕਟਿਸ ਕਰਦੇ ਹਾਂ, ਪਰ ਲਾਸਟ ਈਅਰ ਮੇਰਾ ਅੰਡਰ ਫੋਰਟੀਨ ਵਿੱਚੋਂ ਖੇਡਾਂ ਵਤਨ Punjab ਦੀਆਂ ਵਿੱਚੋਂ ਸਟੇਟ ਲੈਵਲ ਵਿੱਚੋਂ Gold ਆਇਆ, ਪਰ ਬਹੁਤ ਅਫਸੋਸ ਦੀ ਗੱਲ ਹੈ ਕਿ ਮੇਰਾ ਅਜੇ ਤੱਕ ਉਹਦਾ ਕੈਸ਼ ਪ੍ਰਾਈਜ਼ ਮੈਨੂੰ ਨਹੀਂ ਮਿਲਿਆ। ਮੈਂ ਸਰਕਾਰ ਨੂੰ ਅਪੀਲ ਕਰਦਾ ਵੀ ਖੇਡਾਂ ਵੱਲ ਵੀ ਧਿਆਨ ਦਿੱਤਾ ਜਾਏ ਤਾਂ ਜੋ ਸਾਡੇ ਖਿਡਾਰੀ ਹੋਰ ਬੁਲੰਦੀਆਂ ਪ੍ਰਾਪਤ ਕਰ ਸਕਣ।
ਭਗਤ ਸਿੰਘ ਸਟੇਡੀਅਮ ਵਿੱਚ ਪ੍ਰੈਕਟਿਸ ਕਰਦਾ। ਸਾਡੇ ਗੁਰਮੁਖ ਸਰ ਭਾਈ ਇਹ ਸਾਨੂੰ ਲੌਂਗ ਜੰਪ ਅਤੇ ਟ੍ਰਿਪਲ ਜੰਪ ਦੀ ਪ੍ਰੈਕਟਿਸ ਕਰਾਉਂਦੇ ਨੇ। ਸਭ ਤੋਂ ਪਹਿਲਾਂ ਆਪਾਂ ਡਿਸਟ੍ਰਿਕਟ ਲੈਵਲ 'ਤੇ ਖੇਡੇ ਸਾਂ। ਡਿਸਟ੍ਰਿਕਟ ਲੈਵਲ ਵਿੱਚ ਵੀ ਮੇਰੇ ਦੋਵੇਂ Gold ਆਏ ਸੀ, ਲੌਂਗ ਜੰਪ ਅਤੇ ਟ੍ਰਿਪਲ ਜੰਪ 'ਚ। ਫਿਰ ਮੈਂ ਉਹਦੇ ਵਿੱਚੋਂ ਸਟੇਟ ਲੈਵਲ ਲਈ ਸਿਲੈਕਟ ਹੋਇਆ ਹਾਂ। ਸਟੇਟ ਲੈਵਲ ਵਿੱਚ ਵੀ ਮੇਰੇ ਦੋ ਦੋਵੇਂ Gold ਸੀ ਅਤੇ
ਸ਼ਹੀਦ ਭਗਤ ਸਿੰਘ ਸਟੇਡੀਅਮ ਕਲਾਨੌਰ, ਇਹਦੇ ਵਿੱਚ ਚਾਰ ਪੰਜ ਸਾਲ ਤੋਂ ਅਸੀਂ ਬੱਚਿਆਂ ਨੂੰ ਟ੍ਰੇਨਿੰਗ ਦੇ ਰਹੇ ਹਾਂ। ਸਾਡੇ ਅੱਜ ਬੱਚੇ ਦੋ ਜਿਹੜੇ ਬੱਚੇ ਸਾਡੇ ਬੰਗਲੌਰ ਨੈਸ਼ਨਲ ਗੇਮਾਂ ਹੋਈਆਂ ਨੇ, ਉਹਦੇ ਵਿੱਚ ਦੋ silver ਤੇ ਇੱਕ Gold ਮੈਡਲ।
ਤੁਸੀਂ ਵੇਖ ਰਹੇ ਹੋ ਜੀ Punjab ਮੀਡੀਆ, ਗੱਲ Punjab ਦੀ। ਭਰੋਸੇਮੰਦ ਖਬਰਾਂ ਅਤੇ ਤਾਜ਼ਾ ਜਾਣਕਾਰੀ ਲਈ ਜੀ Punjab ਮੀਡੀਆ ਦਾ YouTube page subscribe ਕਰ ਲਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਲੰਘੇ ਦਿਨੀ ਆਈ ਸੀ ਐਸ ਈ ਵੱਲੋਂ ਬੰਗਲੌਰ ਵਿੱਚ ਆਯੋਜਿਤ ਹੋਈਆਂ ਐਥਲੈਟਿਕਸ ਦੀਆਂ ਖੇਡਾਂ 'ਚ Punjab ਵੱਲੋਂ ਨੁਮਾਇੰਦਗੀ ਕਰਦਿਆਂ ਹੋਇਆਂ ਜ਼ਿਲ੍ਹਾ ਗੁਰਦਾਸਪੁਰ ਦੇ ਦੋ ਨੌਜਵਾਨਾਂ ਨੇ ਤੇਰੀ ਛਾਲ ਅਤੇ ਲੰਬੀ ਛਾਲ ਵਿੱਚ Gold ਅਤੇ silver ਮੈਡਲ ਹਾਸਲ ਕਰਕੇ ਮਾਰਕਾ ਮਾਰਿਆ ਹੈ। ਇਹ ਨੌਜਵਾਨ ਇਤਿਹਾਸਿਕ ਕਸਬਾ ਕਲਾਨੌਰ ਨਾਲ ਸੰਬੰਧਿਤ ਹਨ ਅਤੇ ਸ਼ਹੀਦ ਭਗਤ ਸਿੰਘ ਸਟੇਡੀਅਮ ਕਲਾਨੌਰ ਵਿੱਚ ਕੋਚ ਗੁਰਮੁਖ ਸਿੰਘ ਕੋਲੋਂ ਟ੍ਰੇਨਿੰਗ ਲੈ ਰਹੇ ਹਨ। ਸ਼ਹੀਦ ਭਗਤ ਸਿੰਘ ਸਟੇਡੀਅਮ ਵਿਖੇ ਪਹੁੰਚਣ ਤੇ ਖਿਡਾਰੀਆਂ ਵੱਲੋਂ ਜੇਤੂ ਖਿਡਾਰੀਆਂ ਦਾ ਭਰਵਾਂ ਸਵਾਗਤ ਕੀਤਾ ਗਿਆ ਅਤੇ ਆਪਣੇ ਮਨੋਭਾਵ ਪ੍ਰਗਟ ਕਰਦਿਆਂ ਕਿਹਾ ਕਿ ਸਰਕਾਰਾਂ ਨੂੰ ਚਾਹੀਦਾ ਹੈ ਕਿ ਨੌਜਵਾਨਾਂ ਨੂੰ ਖੇਡਾਂ ਵੱਲ ਜੋੜਨ ਲਈ ਸੰਜੀਦਗੀ ਵਰਤਣ। ਉਧਰ ਕੋਚ ਗੁਰਮੁਖ ਸਿੰਘ ਨੇ ਕਿਹਾ ਕਿ ਭਾਵੇਂ ਉਹਨਾਂ ਕੋਲ ਖਿਡਾਰੀਆਂ ਨੂੰ ਤਰਾਸ਼ਣ ਲਈ ਵੱਡੇ ਸਰੋਤ ਨਹੀਂ ਹਨ, ਜਦਕਿ ਫਿਰ ਵੀ ਮਿਹਨਤ ਕਰਵਾ ਰਹੇ ਹਨ ਅਤੇ ਅੱਜ ਬੱਚੇ Punjab ਵੱਲੋਂ ਜ਼ਿਲ੍ਹਾ ਗੁਰਦਾਸਪੁਰ ਦਾ ਨਾਂ ਰੌਸ਼ਨ ਕਰ ਰਹੇ ਹਨ। ਉਹਨਾਂ ਕਿਹਾ ਕਿ ਖਿਡਾਰੀਆਂ ਦੀ ਸਰਕਾਰ ਨੂੰ ਵੀ ਬਾਂਹ ਫੜਨੀ ਚਾਹੀਦੀ ਹੈ, ਜਿਸ ਨਾਲ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਹੋ ਸਕੇ। Punjab ਸਰਕਾਰ ਵੱਲੋਂ ਖੇਡਾਂ ਵਤਨ Punjab ਦੀਆਂ 'ਚ ਉਹਨਾਂ ਨੇ ਸੂਬਾ ਪੱਧਰ ਤੇ ਪਹਿਲੇ ਸਥਾਨ ਤੇ ਰਹਿਣ ਵਾਲੇ ਖਿਡਾਰੀਆਂ ਨੂੰ ਅਜੇ ਤੱਕ ਕੈਸ਼ ਪ੍ਰਾਈਜ਼ ਨਾ ਮਿਲਣ ਦਾ ਵੀ ਦੁੱਖ ਜ਼ਾਹਿਰ ਕੀਤਾ।
ਮੇਰਾ ਨਾਮ ਅਮਨਦੀਪ ਸਿੰਘ, ਮੈਂ ਇੱਥੇ ਸ਼ਹੀਦ ਭਗਤ ਸਿੰਘ ਸਟੇਡੀਅਮ ਵਿੱਚ ਪ੍ਰੈਕਟਿਸ ਕਰਦਾ। ਸਾਡੇ ਗੁਰਮੁਖ ਸਰ ਭਾਈ ਇਹ ਸਾਨੂੰ ਲੌਂਗ ਜੰਪ ਅਤੇ ਟ੍ਰਿਪਲ ਜੰਪ ਦੀ ਪ੍ਰੈਕਟਿਸ ਕਰਾਉਂਦੇ ਨੇ। ਸਭ ਤੋਂ ਪਹਿਲਾਂ ਆਪਾਂ ਡਿਸਟ੍ਰਿਕਟ ਲੈਵਲ 'ਤੇ ਖੇਡੇ ਸਾਂ। ਡਿਸਟ੍ਰਿਕਟ ਲੈਵਲ ਵਿੱਚ ਵੀ ਮੇਰੇ ਦੋਵੇਂ Gold ਆਏ ਸੀ, ਲੌਂਗ ਜੰਪ ਅਤੇ ਟ੍ਰਿਪਲ ਜੰਪ 'ਚ। ਫਿਰ ਮੈਂ ਉਹਦੇ ਵਿੱਚੋਂ ਸਟੇਟ ਲੈਵਲ ਲਈ ਸਿਲੈਕਟ ਹੋਇਆ ਹਾਂ। ਸਟੇਟ ਲੈਵਲ ਵਿੱਚ ਵੀ ਮੇਰੇ ਦੋ ਦੋਵੇਂ Gold ਸੀ ਅਤੇ ਦੋਵਾਂ ਵਿੱਚ ਸਟੇਟ ਰਿਕਾਰਡ ਵੀ ਸੀ। ਅਤੇ ਬਾਅਦ ਵਿੱਚ ਮੈਂ ਬੰਗਲੌਰ ਗਿਆ ਸੀ ਨੈਸ਼ਨਲ ਖੇਡਣ, ਉਸ ਦੇ ਵਿੱਚ ਮੇਰਾ ਲੌਂਗ ਜੰਪ ਵਿੱਚੋਂ silver ਅਤੇ ਟ੍ਰਿਪਲ ਜੰਪ ਵਿੱਚ Gold ਆਇਆ।
ਮੇਰਾ ਨਾਮ ਏਕਮਜੋਤ ਸਿੰਘ ਆ। ਮੈਂ ਇੱਥੇ ਸਰਦਾਰ ਸ਼ਹੀਦ ਭਗਤ ਸਿੰਘ ਸਟੇਡੀਅਮ ਗੁਰਮੁਖ ਭਾਜੀ ਕੋਲ ਪ੍ਰੈਕ ਪ੍ਰੈਕਟਿਸ ਕਰਦਾ ਵਾਂ। ਮੈਂ ਆਈ ਸੀ ਐਸ ਸੀ ਦੀ ਡਿਸਟ੍ਰਿਕਟ ਵਿੱਚ ਖੇਡਣ ਗਿਆ, ਉੱਥੇ ਮੇਰਾ ਟ੍ਰਿਪਲ ਜੰਪ ਵਿੱਚੋਂ Gold ਆਇਆ ਅਤੇ ਲੌਂਗ ਜੰਪ ਵਿੱਚੋਂ silver ਆਇਆ। ਫਿਰ ਉਸ ਤੋਂ ਬਾਅਦ ਸਟੇਟ ਖੇਡਣ ਗਏ, ਉਹਦੇ ਵਿੱਚ ਮੇਰਾ ਟ੍ਰਿਪਲ ਜੰਪ ਵਿੱਚੋਂ silver ਸੀ ਅਤੇ ਉਸ 'ਤੇ ਲੌਂਗ ਜੰਪ ਵਿੱਚੋਂ ਬਰੋਂਜ਼ ਸੀ। ਫਿਰ ਨੈਸ਼ਨਲ ਕਰਨਾਟਕਾ ਖੇਡਣ ਗਏ, ਉੱਥੇ ਮੇਰਾ ਟ੍ਰਿਪਲ ਜੰਪ ਵਿੱਚੋਂ silver ਆਇਆ।
ਅਸੀਂ ਰੋਜ਼ ਇੱਥੇ ਸਰਦਾਰ ਭਗਤ ਸਿੰਘ ਸਟੇਡੀਅਮ ਸਟੇਡੀਅਮ ਵਿੱਚ ਪ੍ਰੈਕਟਿਸ ਕਰਦੇ ਹਾਂ। ਕੋਚ ਸਾਹਿਬ ਦੀ ਮਿਹਨਤ ਦੇ ਬਦੌਲਤ ਹੀ ਇੱਥੋਂ ਤੱਕ ਪਹੁੰਚੇ ਹਾਂ ਅਤੇ ਅੱਗੇ ਤੋਂ ਵੀ ਇਹਨਾਂ ਕੋਲ ਪ੍ਰੈਕਟਿਸ ਕਰਕੇ ਅਤੇ ਹੋਰ ਅੱਗੇ ਜਾਣ ਦੀ ਕੋਸ਼ਿਸ਼ ਕਰਾਂਗੇ। ਅਸੀਂ ਇੱਥੇ ਰੋਜ਼ਾਨਾ ਭਗਤ ਸਿੰਘ ਸਟੇਡੀਅਮ ਵਿੱਚ ਪ੍ਰੈਕਟਿਸ ਕਰਦੇ ਹਾਂ, ਪਰ ਲਾਸਟ ਈਅਰ ਮੇਰਾ ਅੰਡਰ ਫੋਰਟੀਨ ਵਿੱਚੋਂ ਖੇਡਾਂ ਵਤਨ Punjab ਦੀਆਂ ਵਿੱਚੋਂ ਸਟੇਟ ਲੈਵਲ ਵਿੱਚੋਂ Gold ਆਇਆ, ਪਰ ਬਹੁਤ ਅਫਸੋਸ ਦੀ ਗੱਲ ਹੈ ਕਿ ਮੇਰਾ ਅਜੇ ਤੱਕ ਉਹਦਾ ਕੈਸ਼ ਪ੍ਰਾਈਜ਼ ਮੈਨੂੰ ਨਹੀਂ ਮਿਲਿਆ। ਮੈਂ ਸਰਕਾਰ ਨੂੰ ਅਪੀਲ ਕਰਦਾ ਵੀ ਖੇਡਾਂ ਵੱਲ ਵੀ ਧਿਆਨ ਦਿੱਤਾ ਜਾਏ ਤਾਂ ਜੋ ਸਾਡੇ ਖਿਡਾਰੀ ਹੋਰ ਬੁਲੰਦੀਆਂ ਪ੍ਰਾਪਤ ਕਰ ਸਕਣ।
ਮੈਂ ਗੁਰਮੁਖ ਸਿੰਘ, ਸ਼ਹੀਦ ਭਗਤ ਸਿੰਘ ਸਟੇਡੀਅਮ ਕਲਾਨੌਰ, ਇਹਦੇ ਵਿੱਚ ਚਾਰ ਪੰਜ ਸਾਲ ਤੋਂ ਅਸੀਂ ਬੱਚਿਆਂ ਨੂੰ ਟ੍ਰੇਨਿੰਗ ਦੇ ਰਹੇ ਹਾਂ। ਸਾਡੇ ਅੱਜ ਬੱਚੇ ਦੋ ਜਿਹੜੇ ਬੱਚੇ ਸਾਡੇ ਬੰਗਲੌਰ ਨੈਸ਼ਨਲ ਗੇਮਾਂ ਹੋਈਆਂ ਨੇ, ਉਹਦੇ ਵਿੱਚ ਦੋ silver ਤੇ ਇੱਕ Gold ਮੈਡਲ ਪ੍ਰਾਪਤ ਕਰਕੇ ਅੱਜ ਉਹ ਵਾਪਸ ਸਾਡੇ ਕੋਲ ਆਏ ਨੇ ਤੇ ਇਹ ਦੋਨੋਂ ਹੀ ਟ੍ਰਿਪਲ ਜੰਪ ਤੇ ਲੌਂਗ ਜੰਪ ਦੇ ਵਿੱਚ ਲੈ ਕੇ ਆਏ ਨੇ ਮੈਡਲ। ਤੇ ਹੋਰ ਵੀ ਸਾਡੇ ਕੋਲ ਬੱਚੇ ਕਾਫੀ ਨੇ ਜਿਹੜੇ ਮਤਲਬ ਕਿ ਆਪਣੇ ਅੱਗੇ ਵਧਣ ਦੀ ਚਾਹ ਰੱਖਦੇ ਨੇ ਤੇ ਅਸੀਂ ਅਪੀਲ ਕਰਦੇ ਹਾਂ ਸਰਕਾਰ ਨੂੰ ਕਿ ਮਤਲਬ ਕਿ ਆਉਣ ਵਾਲੇ ਸਮੇਂ ਦੇ ਵਿੱਚ ਬੱਚਿਆਂ ਦਾ ਪੂਰਾ ਪੂਰਾ ਸਾਥ ਦਿੱਤਾ ਜਾਵੇ, ਇਹਨਾਂ ਦਾ ਜੋ ਵੀ ਮਾਨ ਸਨਮਾਨ ਹੈ ਇਹਨਾਂ ਨੂੰ ਦਿੱਤਾ ਜਾਵੇ, ਤਾਂ ਕਿ ਜੋ ਇਹੀ ਬੱਚੇ ਅੱਗੇ ਵੱਡੇ ਹੋ ਕੇ ਆਪਣੇ ਨੈਸ਼ਨਲ, ਉਸ ਤੋਂ ਬਾਅਦ ਏਸ਼ੀਆ, ਉਸ ਤੋਂ ਬਾਅਦ ਓਲੰਪਿਕ ਦੇ ਵਿੱਚ ਮਤਲਬ ਕਿ ਪਾਰਟੀਸਪੇਟ ਪਦਕ ਜਿੱਤ ਕੇ ਆਉਣ ਤੇ ਸਾਨੂੰ ਬਹੁਤ ਖੁਸ਼ੀ ਹੋਏਗੀ। ਤੇ ਹੋਰ ਵੀ ਬੜੀ ਅਫਸੋਸ ਦੀ ਗੱਲ ਹੈ ਕਿ ਸਾਡੇ ਇੱਥੋਂ ਹੀ ਬੱਚੇ ਗਏ ਸੀਗੇ ਖੇਡਾਂ ਵਤਨ Punjab ਦੀਆਂ ਦੇ ਸਟੇਟ ਲੈਵਲ ਤੱਕ, ਜਿਨ੍ਹਾਂ ਨੇ ਪਹਿਲੇ ਨੰਬਰ ਫਸਟ ਪੋਜੀਸ਼ਨ ਜਿਹੜੀ ਹਾਸਲ ਕੀਤੀ ਤੇ ਪਿਛਲੇ ਸਾਲ ਦੇ ਹਜੇ ਉਹਨਾਂ ਨੂੰ ਕੋਈ ਵੀ ਕੈਸ਼ ਕੈਸ਼ ਪ੍ਰਾਈਜ਼ ਜਿਹੜਾ ਸਰਕਾਰ ਵੱਲੋਂ ਅਨਾਉਂਸ ਕੀਤਾ ਗਿਆ ਸੀ, ਉਹ ਹਜੇ ਤੱਕ ਵੀ ਉਹਨਾਂ ਦੇ ਖਾਤਿਆਂ 'ਚ ਨਹੀਂ ਆਇਆ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਮਤਲਬ ਕਿ ਇਹ ਜਲਦ ਤੋਂ ਜਲਦ ਮਤਲਬ ਕਿ ਜਿਹੜੇ ਉਹਨਾਂ ਦੇ ਆਪਣੇ ਜੋ ਵੀ ਤੁਸੀਂ ਕੈਸ਼ ਪ੍ਰਾਈਜ਼ ਉਹਨਾਂ ਨੂੰ ਦੇਣਾ ਵਾ, ਉਹ ਉਹਨਾਂ ਨੂੰ ਛੇਤੀ ਤੋਂ ਛੇਤੀ ਪਹੁੰਚਾਇਆ ਜਾਏ, ਇੰਨਾ ਟਾਈਮ ਨਾ ਲਾਇਆ ਜਾਏ, ਤਾਂ ਕਿ ਜੋ ਬੱਚੇ ਜਿਹੜੇ ਉਤਸ਼ਾਹਿਤ ਹੋਣ। ਨਹੀਂ ਤੇ ਬੱਚੇ ਤੇ ਨਿਰਾਸ਼ ਹੋਏ ਗਏ ਨੇ ਵੀ ਅਸੀਂ ਮਤਲਬ ਗਏ ਸੀ, ਸਾਨੂੰ ਅਜੇ ਤੱਕ ਉਹਨਾਂ ਨੇ ਕੋਈ ਕੈਸ਼ ਪ੍ਰਾਈਜ਼ ਦਿੱਤਾ ਹੀ ਨਹੀਂਗਾ। ਵੀ ਇਹ ਗੱਲ ਵੀ ਜ਼ਰੂਰੀ ਹੈ ਕਿ ਕਹਿਣਾ ਕਿ ਮਤਲਬ ਕਿ ਜਿਹੜੇ ਵੀ ਇਨਾਮ ਜਿਹੜਾ ਸਰ ਬੱਚਿਆਂ ਨੂੰ ਅਨਾਉਂਸ ਕਰਦੇ ਆ ਸਰਕਾਰ, ਉਹ ਉਹਨਾਂ ਦੇ ਜਲਦੀ ਤੋਂ ਜਲਦੀ ਖਾਤਿਆਂ ਵਿੱਚ ਪਾਇਆ ਜਾਏ, ਤਾਂ ਕਿ ਜੋ ਉਤਸ਼ਾਹਿਤ ਹੋ ਕੇ ਉਹ ਗਾਂਹ ਵੀ ਓਲੰਪਿਕ ਆਪਣੇ ਦੇਸ਼ ਦਾ, ਆਪਣੀ ਸਟੇਟ ਦਾ ਨਾਂ ਰੋਸ਼ਨ ਕਰਨ।
ਨਾ ਭਗਤ ਸਿੰਘ ਸਟੇਡੀਅਮ ਵਿੱਚ ਪ੍ਰੈਕਟਿਸ ਕਰਦੇ ਹਾਂ, ਪਰ ਲਾਸਟ ਈਅਰ ਮੇਰਾ ਅੰਡਰ ਫੋਰਟੀਨ ਵਿੱਚੋਂ ਖੇਡਾਂ ਵਤਨ Punjab ਦੀਆਂ ਵਿੱਚੋਂ ਸਟੇਟ ਲੈਵਲ ਵਿੱਚੋਂ Gold ਆਇਆ, ਪਰ ਬਹੁਤ ਅਫਸੋਸ ਦੀ ਗੱਲ ਹੈ ਕਿ ਮੇਰਾ ਅਜੇ ਤੱਕ ਉਹਦਾ ਕੈਸ਼ ਪ੍ਰਾਈਜ਼ ਮੈਨੂੰ ਨਹੀਂ ਮਿਲਿਆ। ਮੈਂ ਸਰਕਾਰ ਨੂੰ ਅਪੀਲ ਕਰਦਾ ਵੀ ਖੇਡਾਂ ਵੱਲ ਵੀ ਧਿਆਨ ਦਿੱਤਾ ਜਾਏ ਤਾਂ ਜੋ ਸਾਡੇ ਖਿਡਾਰੀ ਹੋਰ ਬੁਲੰਦੀਆਂ ਪ੍ਰਾਪਤ ਕਰ ਸਕਣ।
ਭਗਤ ਸਿੰਘ ਸਟੇਡੀਅਮ ਵਿੱਚ ਪ੍ਰੈਕਟਿਸ ਕਰਦਾ। ਸਾਡੇ ਗੁਰਮੁਖ ਸਰ ਭਾਈ ਇਹ ਸਾਨੂੰ ਲੌਂਗ ਜੰਪ ਅਤੇ ਟ੍ਰਿਪਲ ਜੰਪ ਦੀ ਪ੍ਰੈਕਟਿਸ ਕਰਾਉਂਦੇ ਨੇ। ਸਭ ਤੋਂ ਪਹਿਲਾਂ ਆਪਾਂ ਡਿਸਟ੍ਰਿਕਟ ਲੈਵਲ 'ਤੇ ਖੇਡੇ ਸਾਂ। ਡਿਸਟ੍ਰਿਕਟ ਲੈਵਲ ਵਿੱਚ ਵੀ ਮੇਰੇ ਦੋਵੇਂ Gold ਆਏ ਸੀ, ਲੌਂਗ ਜੰਪ ਅਤੇ ਟ੍ਰਿਪਲ ਜੰਪ 'ਚ। ਫਿਰ ਮੈਂ ਉਹਦੇ ਵਿੱਚੋਂ ਸਟੇਟ ਲੈਵਲ ਲਈ ਸਿਲੈਕਟ ਹੋਇਆ ਹਾਂ। ਸਟੇਟ ਲੈਵਲ ਵਿੱਚ ਵੀ ਮੇਰੇ ਦੋ ਦੋਵੇਂ Gold ਸੀ ਅਤੇ।
ਸ਼ਹੀਦ ਭਗਤ ਸਿੰਘ ਸਟੇਡੀਅਮ ਕਲਾਨੌਰ, ਇਹਦੇ ਵਿੱਚ ਚਾਰ ਪੰਜ ਸਾਲ ਤੋਂ ਅਸੀਂ ਬੱਚਿਆਂ ਨੂੰ ਟ੍ਰੇਨਿੰਗ ਦੇ ਰਹੇ ਹਾਂ। ਸਾਡੇ ਅੱਜ ਬੱਚੇ ਦੋ ਜਿਹੜੇ ਬੱਚੇ ਸਾਡੇ ਬੰਗਲੌਰ ਨੈਸ਼ਨਲ ਗੇਮਾਂ ਹੋਈਆਂ ਨੇ, ਉਹਦੇ ਵਿੱਚ ਦੋ silver ਤੇ ਇੱਕ Gold ਮੈਡਲ।
ਤੁਸੀਂ ਵੇਖ ਰਹੇ ਹੋ ਜੀ ਪੰਜਾਬ ਮੀਡੀਆ, ਗੱਲ Punjab ਦੀ। ਭਰੋਸੇਮੰਦ ਖਬਰਾਂ ਅਤੇ ਤਾਜ਼ਾ ਜਾਣਕਾਰੀ ਲਈ ਜੀ Punjab ਮੀਡੀਆ ਦਾ YouTube page subscribe ਕਰ ਲਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਲੰਘੇ ਦਿਨੀਂ ਆਈ ਸੀ ਐਸ ਈ ਵੱਲੋਂ ਬੰਗਲੌਰ ਵਿੱਚ ਆਯੋਜਿਤ ਹੋਈਆਂ ਐਥਲੈਟਿਕਸ ਦੀਆਂ ਖੇਡਾਂ 'ਚ Punjab ਵੱਲੋਂ ਨੁਮਾਇੰਦਗੀ ਕਰਦਿਆਂ ਹੋਇਆਂ ਜ਼ਿਲ੍ਹਾ ਗੁਰਦਾਸਪੁਰ ਦੇ ਦੋ ਨੌਜਵਾਨਾਂ ਨੇ ਤੇਰੀ ਛਾਲ ਅਤੇ ਲੰਬੀ ਛਾਲ ਵਿੱਚ Gold ਅਤੇ silver ਮੈਡਲ ਹਾਸਲ ਕਰਕੇ ਮਾਰਕਾ ਮਾਰਿਆ ਹੈ। ਇਹ ਨੌਜਵਾਨ ਇਤਿਹਾਸਿਕ ਕਸਬਾ ਕਲਾਨੌਰ ਨਾਲ ਸੰਬੰਧਿਤ ਹਨ ਅਤੇ ਸ਼ਹੀਦ ਭਗਤ ਸਿੰਘ ਸਟੇਡੀਅਮ ਕਲਾਨੌਰ ਵਿੱਚ ਕੋਚ ਗੁਰਮੁਖ ਸਿੰਘ ਕੋਲੋਂ ਟ੍ਰੇਨਿੰਗ ਲੈ ਰਹੇ ਹਨ। ਸ਼ਹੀਦ ਭਗਤ ਸਿੰਘ ਸਟੇਡੀਅਮ ਵਿਖੇ ਪਹੁੰਚਣ ਤੇ ਖਿਡਾਰੀਆਂ ਵੱਲੋਂ ਜੇਤੂ ਖਿਡਾਰੀਆਂ ਦਾ ਭਰਵਾਂ ਸਵਾਗਤ ਕੀਤਾ ਗਿਆ ਅਤੇ ਆਪਣੇ ਮਨੋਭਾਵ ਪ੍ਰਗਟ ਕਰਦਿਆਂ ਕਿਹਾ ਕਿ ਸਰਕਾਰਾਂ ਨੂੰ ਚਾਹੀਦਾ ਹੈ ਕਿ ਨੌਜਵਾਨਾਂ ਨੂੰ ਖੇਡਾਂ ਵੱਲ ਜੋੜਨ ਲਈ ਸੰਜੀਦਗੀ ਵਰਤਣ। ਉਧਰ ਕੋਚ ਗੁਰਮੁਖ ਸਿੰਘ ਨੇ ਕਿਹਾ ਕਿ ਭਾਵੇਂ ਉਹਨਾਂ ਕੋਲ ਖਿਡਾਰੀਆਂ ਨੂੰ ਤਰਾਸ਼ਣ ਲਈ ਵੱਡੇ ਸਰੋਤ ਨਹੀਂ ਹਨ, ਜਦਕਿ ਫਿਰ ਵੀ ਮਿਹਨਤ ਕਰਵਾ ਰਹੇ ਹਨ ਅਤੇ ਅੱਜ ਬੱਚੇ Punjab ਵੱਲੋਂ ਜ਼ਿਲ੍ਹਾ ਗੁਰਦਾਸਪੁਰ ਦਾ ਨਾਂ ਰੌਸ਼ਨ ਕਰ ਰਹੇ ਹਨ। ਉਹਨਾਂ ਕਿਹਾ ਕਿ ਖਿਡਾਰੀਆਂ ਦੀ ਸਰਕਾਰ ਨੂੰ ਵੀ ਬਾਂਹ ਫੜਨੀ ਚਾਹੀਦੀ ਹੈ, ਜਿਸ ਨਾਲ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਹੋ ਸਕੇ। Punjab ਸਰਕਾਰ ਵੱਲੋਂ ਖੇਡਾਂ ਵਤਨ Punjab ਦੀਆਂ 'ਚ ਉਹਨਾਂ ਨੇ ਸੂਬਾ ਪੱਧਰ ਤੇ ਪਹਿਲੇ ਸਥਾਨ ਤੇ ਰਹਿਣ ਵਾਲੇ ਖਿਡਾਰੀਆਂ ਨੂੰ ਅਜੇ ਤੱਕ ਕੈਸ਼ ਪ੍ਰਾਈਜ਼ ਨਾ ਮਿਲਣ ਦਾ ਵੀ ਦੁੱਖ ਜ਼ਾਹਿਰ ਕੀਤਾ।
ਮੇਰਾ ਨਾਮ ਅਮਨਦੀਪ ਸਿੰਘ, ਮੈਂ ਇੱਥੇ ਸ਼ਹੀਦ ਭਗਤ ਸਿੰਘ ਸਟੇਡੀਅਮ ਵਿੱਚ ਪ੍ਰੈਕਟਿਸ ਕਰਦਾ। ਸਾਡੇ ਗੁਰਮੁਖ ਸਰ ਭਾਈ ਇਹ ਸਾਨੂੰ ਲੌਂਗ ਜੰਪ ਅਤੇ ਟ੍ਰਿਪਲ ਜੰਪ ਦੀ ਪ੍ਰੈਕਟਿਸ ਕਰਾਉਂਦੇ ਨੇ। ਸਭ ਤੋਂ ਪਹਿਲਾਂ ਆਪਾਂ ਡਿਸਟ੍ਰਿਕਟ ਲੈਵਲ 'ਤੇ ਖੇਡੇ ਸਾਂ। ਡਿਸਟ੍ਰਿਕਟ ਲੈਵਲ ਵਿੱਚ ਵੀ ਮੇਰੇ ਦੋਵੇਂ Gold ਆਏ ਸੀ, ਲੌਂਗ ਜੰਪ ਅਤੇ ਟ੍ਰਿਪਲ ਜੰਪ 'ਚ। ਫਿਰ ਮੈਂ ਉਹਦੇ ਵਿੱਚੋਂ ਸਟੇਟ ਲੈਵਲ ਲਈ ਸਿਲੈਕਟ ਹੋਇਆ ਹਾਂ। ਸਟੇਟ ਲੈਵਲ ਵਿੱਚ ਵੀ ਮੇਰੇ ਦੋ ਦੋਵੇਂ Gold ਸੀ ਅਤੇ ਦੋਵਾਂ ਵਿੱਚ ਸਟੇਟ ਰਿਕਾਰਡ ਵੀ ਸੀ। ਅਤੇ ਬਾਅਦ ਵਿੱਚ ਮੈਂ ਬੰਗਲੌਰ ਗਿਆ ਸੀ ਨੈਸ਼ਨਲ ਖੇਡਣ, ਉਸ ਦੇ ਵਿੱਚ ਮੇਰਾ ਲੌਂਗ ਜੰਪ ਵਿੱਚੋਂ silver ਅਤੇ ਟ੍ਰਿਪਲ ਜੰਪ ਵਿੱਚੋਂ Gold ਆਇਆ।
ਮੇਰਾ ਨਾਮ ਏਕਮਜੋਤ ਸਿੰਘ ਆ। ਮੈਂ ਇੱਥੇ ਸਰਦਾਰ ਸ਼ਹੀਦ ਭਗਤ ਸਿੰਘ ਸਟੇਡੀਅਮ ਗੁਰਮਾ ਭਾਜੀ ਕੋਲ ਪ੍ਰੈਕ ਪ੍ਰੈਕਟਿਸ ਕਰਦਾ ਵਾਂ। ਮੈਂ ਆਈ ਸੀ ਐਸ ਸੀ ਦੀ ਡਿਸਟ੍ਰਿਕਟ ਵਿੱਚ ਖੇਡਣ ਗਿਆ, ਉੱਥੇ ਮੇਰਾ ਟ੍ਰਿਪਲ ਜੰਪ ਵਿੱਚੋਂ Gold ਆਇਆ ਅਤੇ ਲੌਂਗ ਜੰਪ ਵਿੱਚੋਂ silver ਆਇਆ। ਫਿਰ ਉਸ ਤੋਂ ਬਾਅਦ ਸਟੇਟ ਖੇਡਣ ਗਏ, ਉਹਦੇ ਵਿੱਚ ਮੇਰਾ ਟ੍ਰਿਪਲ ਜੰਪ ਵਿੱਚੋਂ silver ਸੀ ਅਤੇ ਉਸ 'ਤੇ ਲੌਂਗ ਜੰਪ ਵਿੱਚੋਂ ਬਰੋਂਜ਼ ਸੀ। ਫਿਰ ਨੈਸ਼ਨਲ ਕਰਨਾਟਕਾ ਖੇਡਣ ਗਏ, ਉੱਥੇ ਮੇਰਾ ਟ੍ਰਿਪਲ ਜੰਪ ਵਿੱਚੋਂ silver ਆਇਆ। ਅਸੀਂ ਰੋਜ਼ ਇੱਥੇ ਸਰਦਾਰ ਭਗਤ ਸਿੰਘ ਸਟੇਡੀਅਮ ਸਟੇਡੀਅਮ ਵਿੱਚ ਪ੍ਰੈਕਟਿਸ ਕਰਦੇ ਹਾਂ। ਕੋਚ ਸਾਹਿਬ ਦੀ ਮਿਹਨਤ ਦੇ ਬਦੌਲਤ ਹੀ ਇੱਥੋਂ ਤੱਕ ਪਹੁੰਚੇ ਹਾਂ ਅਤੇ ਅੱਗੇ ਤੋਂ ਵੀ ਇਹਨਾਂ ਕੋਲ ਪ੍ਰੈਕਟਿਸ ਕਰਕੇ ਅਤੇ ਹੋਰ ਅੱਗੇ ਜਾਣ ਦੀ ਕੋਸ਼ਿਸ਼ ਕਰਾਂਗੇ। ਅਸੀਂ ਇੱਥੇ ਰੋਜ਼ਾਨਾ ਭਗਤ ਸਿੰਘ ਸਟੇਡੀਅਮ ਵਿੱਚ ਪ੍ਰੈਕਟਿਸ ਕਰਦੇ ਹਾਂ, ਪਰ ਲਾਸਟ ਈਅਰ ਮੇਰਾ ਅੰਡਰ ਫੋਰਟੀਨ ਵਿੱਚੋਂ ਖੇਡਾਂ ਵਤਨ Punjab ਦੀਆਂ ਵਿੱਚੋਂ ਸਟੇਟ ਲੈਵਲ ਵਿੱਚੋਂ Gold ਆਇਆ, ਪਰ ਬਹੁਤ ਅਫਸੋਸ ਦੀ ਗੱਲ ਹੈ ਕਿ ਮੇਰਾ ਅਜੇ ਤੱਕ ਉਹਦਾ ਕੈਸ਼ ਪ੍ਰਾਈਜ਼ ਮੈਨੂੰ ਨਹੀਂ ਮਿਲਿਆ। ਮੈਂ ਸਰਕਾਰ ਨੂੰ ਅਪੀਲ ਕਰਦਾ ਵੀ ਖੇਡਾਂ ਵੱਲ ਵੀ ਧਿਆਨ ਦਿੱਤਾ ਜਾਏ ਤਾਂ ਜੋ ਸਾਡੇ ਖਿਡਾਰੀ ਹੋਰ ਬੁਲੰਦੀਆਂ ਪ੍ਰਾਪਤ ਕਰ ਸਕਣ।
ਮੈਂ ਗੁਰਮੁਖ ਸਿੰਘ, ਸ਼ਹੀਦ ਭਗਤ ਸਿੰਘ ਸਟੇਡੀਅਮ ਕਲਾਨੌਰ, ਇਹਦੇ ਵਿੱਚ ਚਾਰ ਪੰਜ ਸਾਲ ਤੋਂ ਅਸੀਂ ਬੱਚਿਆਂ ਨੂੰ ਟ੍ਰੇਨਿੰਗ ਦੇ ਰਹੇ ਹਾਂ। ਸਾਡੇ ਅੱਜ ਬੱਚੇ ਦੋ ਜਿਹੜੇ ਬੱਚੇ ਸਾਡੇ ਬੰਗਲੌਰ ਨੈਸ਼ਨਲ ਗੇਮਾਂ ਹੋਈਆਂ ਨੇ, ਉਹਦੇ ਵਿੱਚ ਦੋ silver ਤੇ ਇੱਕ Gold ਮੈਡਲ ਪ੍ਰਾਪਤ ਕਰਕੇ ਅੱਜ ਉਹ ਵਾਪਸ ਸਾਡੇ ਕੋਲ ਆਏ ਨੇ ਤੇ ਇਹ ਦੋਨੋਂ ਹੀ ਟ੍ਰਿਪਲ ਜੰਪ ਤੇ ਲੌਂਗ ਜੰਪ ਦੇ ਵਿੱਚ ਲੈ ਕੇ ਆਏ ਨੇ ਮੈਡਲ। ਤੇ ਹੋਰ ਵੀ ਸਾਡੇ ਕੋਲ ਬੱਚੇ ਕਾਫੀ ਨੇ ਜਿਹੜੇ ਮਤਲਬ ਕਿ ਆਪਣੇ ਅੱਗੇ ਵਧਣ ਦੀ ਚਾਹ ਰੱਖਦੇ ਨੇ ਤੇ ਅਸੀਂ ਅਪੀਲ ਕਰਦੇ ਹਾਂ ਸਰਕਾਰ ਨੂੰ ਕਿ ਮਤਲਬ ਕਿ ਆਉਣ ਵਾਲੇ ਸਮੇਂ ਦੇ ਵਿੱਚ ਬੱਚਿਆਂ ਦਾ ਪੂਰਾ ਪੂਰਾ ਸਾਥ ਦਿੱਤਾ ਜਾਵੇ, ਇਹਨਾਂ ਦਾ ਜੋ ਵੀ ਮਾਨ ਸਨਮਾਨ ਹੈ ਇਹਨਾਂ ਨੂੰ ਦਿੱਤਾ ਜਾਵੇ, ਤਾਂ ਕਿ ਜੋ ਇਹੀ ਬੱਚੇ ਅੱਗੇ ਵੱਡੇ ਹੋ ਕੇ ਆਪਣੇ ਨੈਸ਼ਨਲ, ਉਸ ਤੋਂ ਬਾਅਦ ਏਸ਼ੀਆ, ਉਸ ਤੋਂ ਬਾਅਦ ਓਲੰਪਿਕ ਦੇ ਵਿੱਚ ਮਤਲਬ ਕਿ ਪਾਰਟੀਸਪੇਟ ਪਦਕ ਜਿੱਤ ਕੇ ਆਉਣ ਤੇ ਸਾਨੂੰ ਬਹੁਤ ਖੁਸ਼ੀ ਹੋਏਗੀ। ਤੇ ਹੋਰ ਵੀ ਬੜੀ ਅਫਸੋਸ ਦੀ ਗੱਲ ਹੈ ਕਿ ਸਾਡੇ ਇੱਥੋਂ ਹੀ ਬੱਚੇ ਗਏ ਸੀਗੇ ਖੇਡਾਂ ਵਤਨ Punjab ਦੀਆਂ ਦੇ ਸਟੇਟ ਲੈਵਲ ਤੱਕ, ਜਿਨ੍ਹਾਂ ਨੇ ਪਹਿਲੇ ਨੰਬਰ ਫਸਟ ਪੋਜੀਸ਼ਨ ਜਿਹੜੀ ਹਾਸਲ ਕੀਤੀ ਤੇ ਪਿਛਲੇ ਸਾਲ ਦੇ ਹਜੇ ਉਹਨਾਂ ਨੂੰ ਕੋਈ ਵੀ ਕੈਸ਼ ਕੈਸ਼ ਪ੍ਰਾਈਜ਼ ਜਿਹੜਾ ਸਰਕਾਰ ਵੱਲੋਂ ਅਨਾਉਂਸ ਕੀਤਾ ਗਿਆ ਸੀ, ਉਹ ਹਜੇ ਤੱਕ ਵੀ ਉਹਨਾਂ ਦੇ ਖਾਤਿਆਂ 'ਚ ਨਹੀਂ ਆਇਆ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਮਤਲਬ ਕਿ ਇਹ ਜਲਦ ਤੋਂ ਜਲਦ ਮਤਲਬ ਕਿ ਜਿਹੜੇ ਉਹਨਾਂ ਦੇ ਆਪਣੇ ਜੋ ਵੀ ਤੁਸੀਂ ਕੈਸ਼ ਪ੍ਰਾਈਜ਼ ਉਹਨਾਂ ਨੂੰ ਦੇਣਾ ਵਾ, ਉਹ ਉਹਨਾਂ ਨੂੰ ਛੇਤੀ ਤੋਂ ਛੇਤੀ ਪਹੁੰਚਾਇਆ ਜਾਏ, ਇੰਨਾ ਟਾਈਮ ਨਾ ਲਾਇਆ ਜਾਏ, ਤਾਂ ਕਿ ਜੋ ਬੱਚੇ ਜਿਹੜੇ ਉਤਸ਼ਾਹਿਤ ਹੋਣ। ਨਹੀਂ ਤੇ ਬੱਚੇ ਤੇ ਨਿਰਾਸ਼ ਹੋਏ ਗਏ ਨੇ ਵੀ ਅਸੀਂ ਮਤਲਬ ਗਏ ਸੀ, ਸਾਨੂੰ ਅਜੇ ਤੱਕ ਉਹਨਾਂ ਨੇ ਕੋਈ ਕੈਸ਼ ਪ੍ਰਾਈਜ਼ ਦਿੱਤਾ ਹੀ ਨਹੀਂਗਾ। ਵੀ ਇਹ ਗੱਲ ਵੀ ਜ਼ਰੂਰੀ ਹੈ ਕਿ ਕਹਿਣਾ ਕਿ ਮਤਲਬ ਕਿ ਜਿਹੜੇ ਵੀ ਇਨਾਮ ਜਿਹੜਾ ਸਰ ਬੱਚਿਆਂ ਨੂੰ ਅਨਾਉਂਸ ਕਰਦੇ ਆ ਸਰਕਾਰ, ਉਹ ਉਹਨਾਂ ਦੇ ਜਲਦੀ ਤੋਂ ਜਲਦੀ ਖਾਤਿਆਂ ਵਿੱਚ ਪਾਇਆ ਜਾਏ, ਤਾਂ ਕਿ ਜੋ ਉਤਸ਼ਾਹਿਤ ਹੋ ਕੇ ਉਹ ਅਗਾਂਹ ਵੀ ਓਲੰਪਿਕ ਆਪਣੇ ਦੇਸ਼ ਦਾ, ਆਪਣੀ ਸਟੇਟ ਦਾ ਨਾਂ ਰੋਸ਼ਨ।